ਮੇਰਾ ਨਾਮ ਮੀਨਾ ਹੈ। ਜਿਵੇਂ ਹੀ ਮੈਂ ਘਰ ਦੇ ਅੰਦਰ ਦਾਖਲ ਹੋਈ ਤਾਂ ਘਰ ਵਿੱਚ ਮਹਿਮਾਨ ਬੈਠੇ ਸਨ। ਮਹਿਮਾਨਾਂ ਨੂੰ ਵੇਖ ਕੇ ਮੈਂ ਦੂਜੇ ਕਮਰੇ ਵਿੱਚ ਆ ਗਈ ਸੀ, ਕਿਉਂਕਿ ਅਣਜਾਣ ਲੋਕ ਸਨ ਤੇ ਮੈਂ ਇਹਨਾਂ ਨੂੰ ਨਹੀਂ ਜਾਣਦੀ ਸੀ। ਥੋੜ੍ਹੀ ਦੇਰ ਬਾਅਦ ਮੰਮੀ ਨੇ ਮੈਨੂੰ ਮੇਰੇ ਕਮਰੇ 'ਚ ਬੁਲਾਉਣ ਭੇਜਿਆ। ਮੈਂ ਆਪਣੇ ਕੱਪੜੇ ਬਦਲਣ ਤੋਂ ਬਾਅਦ ਗੈਸਟ ਰੂਮ ਵਿੱਚ ਚਲੀ ਗਈ ਸੀ, ਜਿੱਥੇ ਮੇਰੇ ਮਾਂ-ਪਿਓ ਦੇ ਨਾਲ ਮਹਿਮਾਨ ਬੈਠੇ ਹੋਏ ਸਨ। ਇਹ ਇੱਕ ਔਰਤ ਸੀ, ਉਹਨਾਂ ਦੇ ਨਾਲ ਸਾਡੀ ਗੁਆਂਢਣ ਆਂਟੀ ਵੀ ਸੀ। ਮੈਂ ਆਂਟੀ ਨੂੰ ਨਮਸਤੇ ਕੀਤਾ ਤੇ ਫਿਰ ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਮੈਨੂੰ ਬੁਲਾਇਆ ਹੈ? ਮੰਮੀ ਕਹਿਣ ਲੱਗੀ, ਹਾਂ ਬੇਟਾ, ਆਓ ਬੈਠੋ। ਮੈਂ ਮੰਮੀ ਦੇ ਬਰਾਬਰ ਬੈਠ ਗਈ। ਉਹਨਾਂ ਨੇ ਸਾਹਮਣੇ ਬੈਠੀ ਇੱਕ ਅਣਜਾਣ ਔਰਤ ਨੂੰ ਕਿਹਾ, ਦੇਖੋ ਭਾਬੀ ਜੀ, ਇਹ ਹੈ ਮੇਰੀ ਧੀ ਮੀਨਾ, ਹੁਣੇ-ਹੁਣੇ ਕਾਲਜ ਤੋਂ ਆਈ ਹੈ, ਪੜ੍ਹਾਈ ਵਿੱਚ ਬਹੁਤ ਇੰਟੈਲੀਜੈਂਟ ਹੈ ਤੇ ਘਰ ਦੇ ਕੰਮ ਵੀ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਆਖਰ ਮੇਰੀ ਤਾਰੀਫ਼ ਕਿਉਂ ਕੀਤੀ ਜਾ ਰਹੀ ਹੈ। ਸਾਹਮਣੇ ਬੈਠੀ ਇਸ ਔਰਤ ਨੇ ਕਿਹਾ ਕਿ ਤੁਹਾਡੀ ਬੇਟੀ ਬਹੁਤ ਚੰਗੀ ਹੈ ਤੇ ਬਹੁਤ ਪਿਆਰੀ ਤੇ ਮੈਨੂੰ ਬਹੁਤ ਪਸੰਦ ਹੈ। ਉਹਨਾਂ ਨੇ ਮੈਨੂੰ ਆਪਣੇ ਬਰਾਬਰ ਬੈਠਣ ਲਈ ਕਿਹਾ। ਮੰਮੀ ਨੇ ਮੈਨੂੰ ਇਸ਼ਾਰਾ ਕੀਤਾ ਕਿ ਜਾ ਉੱਥੇ ਬੈਠ। ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਗਈ। ਉਹਨਾਂ ਨੇ ਕਿਹਾ ਕਿ ਅੱਗੇ ਪੜ੍ਹਨਾ ਚਾਹੁੰਦੀ ਹੈ? ਮੈਂ ਉਹਨਾਂ ਨੂੰ ਕਿਹਾ ਕਿ ਹਾਂ, ਮੈਂ ਪੜ੍ਹਨਾ ਚਾਹੁੰਦੀ ਹਾਂ ਤੇ ਮੇਰਾ ਸੁਪਨਾ ਕਿ ਮੈਂ ਨੌਕਰੀ ਕਰਾਂ, ਕਾਬਲ ਬਣਾਂ। ਮੇਰੀ ਇਸ ਗੱਲ ਨੂੰ ਸੁਣ ਕੇ ਉਹ ਚੁੱਪ ਹੋ ਗਈ। ਮਾਂ ਨੇ ਕਿਹਾ, ਨਹੀਂ ਨਹੀਂ, ਸਾਡੀ ਧੀ ਨੇ ਨੌਕਰੀ ਨਹੀਂ ਕਰਨੀ। ਮੈਂ ਆਪਣੀ ਮਾਂ ਦੀ ਗੱਲ ਤੇ ਚੌਂਕ ਗਈ ਸੀ, ਆਖਰ ਉਹਨਾਂ ਨੇ ਅਜਿਹਾ ਕਿਉਂ ਕਿਹਾ? ਫਿਰ ਉਸ ਔਰਤ ਨੇ ਮੈਨੂੰ ਪੁੱਛਿਆ ਕਿ ਤੈਨੂੰ ਰੋਟੀ ਬਣਾਉਣੀ ਆਉਂਦੀ ਹੈ? ਤਾਂ ਮੈਂ ਕਿਹਾ ਕਿ ਹਾਂ। ਫਿਰ ਕਹਿਣ ਲੱਗੀ, ਚਲੋ ਠੀਕ ਹੈ, ਬਹੁਤ ਵਧੀਆ ਗੱਲ ਹੈ, ਮੇਰੇ ਪੁੱਤ ਨੂੰ ਖਾਣ ਪੀਣ ਦਾ ਬਹੁਤ ਸ਼ੌਂਕ ਹੈ। ਫਿਰ ਉੱਠ ਕੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਤੁਸੀਂ ਸੋਚ ਸਮਝ ਕੇ ਮੈਨੂੰ ਜਵਾਬ ਦਿਓ, ਬਾਕੀ ਦੀਆਂ ਗੱਲਾਂ ਆਪਾਂ ਫੋਨ 'ਤੇ ਕਰਾਂਗੇ। ਇਹ ਕਹਿ ਕੇ ਉਹ ਸਾਡੇ ਘਰੋਂ ਚਲੀ ਗਈ ਸੀ। ਉਹਨਾਂ ਦੇ ਨਾਲ ਨਾਲ ਆਂਟੀ ਵੀ ਚਲੀ ਗਈ। ਮੈਂ ਆਪਣੀ ਮਾਂ ਨੂੰ ਘੂਰ-ਘੂਰ ਕੇ ਵੇਖਿਆ ਤੇ ਕਿਹਾ ਕਿ ਇਹ ਸਭ ਕੁਝ ਕੀ ਹੈ? ਇਹ ਔਰਤ ਕੌਣ ਹੈ ਤੇ ਮੈਨੂੰ ਇੰਨੇ ਸਾਰੇ ਸਵਾਲ ਕਿਉਂ ਕਰ ਰਹੀ ਸੀ? ਮੇਰੀ ਮਾਂ ਕਹਿਣ ਲੱਗੀ, ਤੇਰਾ ਰਿਸ਼ਤਾ ਆਇਆ, ਉਹ ਆਪਣੇ ਪੁੱਤ ਲਈ ਤੈਨੂੰ ਵੇਖਣ ਆਈ ਸੀ ਤੇ ਬਹੁਤ ਹੀ ਅਮੀਰ ਲੋਕ ਨੇ ਤੇ ਹੁਣ ਅਸੀਂ ਮੁੰਡੇ ਨੂੰ ਵੇਖਣਾ। ਮੈਨੂੰ ਤਾਂ ਲੱਗਦਾ ਕਿ ਤੇਰੇ ਪਿਓ ਨੇ ਇਸ ਰਿਸ਼ਤੇ ਲਈ ਹਾਂ ਕਰ ਦੇਣੀ ਹੈ, ਕਿਉਂਕਿ ਘਰ ਵਧੀਆ, ਇੱਜ਼ਤਦਾਰ ਲੋਕ ਨੇ, ਸਿਰਫ ਦੋ ਭਾਈ ਨੇ ਤੇ ਲੱਖਾਂ ਦੀ ਜਾਇਦਾਦ ਹੈ। ਕਿੱਥੇ ਅਸੀਂ ਮਿਡਲ ਕਲਾਸ ਲੋਕ ਤੇ ਇੰਨੇ ਅਮੀਰ ਘਰ ਘਰ ਤੋਂ ਰਿਸ਼ਤਾ ਆਉਣਾ ਭਾਗਾਂ ਵਾਲੀ ਗੱਲ ਹੈ। ਮੀਨਾ, ਮੈਂ ਤਾਂ ਤੇਰੇ ਪਿਓ ਨੂੰ ਕਹਿ ਦਿੱਤਾ ਕਿ ਜੇਕਰ ਮੁੰਡਾ ਪਸੰਦ ਆ ਗਿਆ ਤਾਂ ਅਸੀਂ ਝੱਟ ਰਿਸ਼ਤੇ ਲਈ ਹਾਂ ਕਰ ਦੇਣੀ ਹੈ। ਮੈਂ ਮਾਂ ਨੂੰ ਕਿਹਾ ਕਿ ਤੁਸੀਂ ਇੰਨੀ ਜਲਦਬਾਜ਼ੀ ਕਿਉਂ ਕਰ ਰਹੇ ਹੋ? ਮੇਰਾ ਰਿਸ਼ਤਾ ਤੈਅ ਕਰਨ ਤੋਂ ਪਹਿਲਾਂ ਤੁਸੀਂ ਮੈਨੂੰ ਪੁੱਛਿਆ ਤੱਕ ਨਹੀਂ ਕਿ ਮੈਂ ਅੱਗੇ ਪੜ੍ਹਨਾ ਹੈ, ਤੁਸੀਂ ਮੈਨੂੰ ਵਿਆਹੁਣਾ ਚਾਹੁੰਦੇ ਹੋ। ਮਾਂ ਕਹਿਣ ਲੱਗੀ, ਧੀਏ, ਤੂੰ ਕਿੰਨੀ ਵੀ ਪੜ੍ਹਾਈ ਕਰ ਲੈ, ਇੱਕ ਨਾ ਇੱਕ ਦਿਨ ਤਾਂ ਤੇਰਾ ਵਿਆਹ ਹੋਣਾ ਹੀ ਹੈ। ਇਹ ਤਾਂ ਬਹੁਤ ਚੰਗੇ ਤੇ ਅਮੀਰ ਲੋਕ ਨੇ, ਵਿਆਹ ਤੋਂ ਬਾਅਦ ਤੈਨੂੰ ਪੜ੍ਹਾਈ ਵੀ ਕਰਾ ਦੇਣਗੇ। ਮੈਂ ਚੁੱਪ ਹੋ ਗਈ ਸੀ, ਕਿਉਂਕਿ ਮੈਨੂੰ ਇਹ ਸਭ ਕੁਝ ਬਿਲਕੁਲ ਚੰਗਾ ਨਹੀਂ ਲੱਗਦਾ ਸੀ। ਅਚਾਨਕ ਇੰਨਾ ਵੱਡਾ ਫੈਸਲਾ ਮੇਰੇ ਲਈ ਕਰ ਲੈਣਾ, ਇਹ ਸਭ ਕੁਝ ਅਜੀਬ ਸੀ। ਅਗਲੇ ਦਿਨ ਮੇਰੇ ਮਾਂ-ਪਿਓ ਮੇਰੇ ਬਿਨਾਂ ਦੱਸੇ ਹੀ ਮੁੰਡੇ ਨੂੰ ਵੇਖਣ ਲਈ ਚਲੇ ਗਏ ਤੇ ਰਿਸ਼ਤਾ ਵੀ ਪੱਕਾ ਕਰਕੇ ਆ ਗਏ। ਮੈਂ ਬਹੁਤ ਉਦਾਸ ਸੀ। ਉਹਨਾਂ ਨੇ ਮੇਰੀ ਪੜ੍ਹਾਈ ਪੂਰੀ ਹੋਣ ਦੀ ਵੀ ਉਡੀਕ ਨਹੀਂ ਕੀਤੀ ਤੇ ਇੰਨੀ ਛੇਤੀ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਛੇਤੀ ਹੀ ਮੇਰਾ ਵਿਆਹ ਹੋ ਜਾਣਾ ਸੀ। ਮੈਂ ਬਹੁਤ ਉਦਾਸ ਸੀ ਤੇ ਮੇਰੀ ਉਦਾਸੀ ਮੇਰੇ ਮਾਂ-ਪਿਓ ਨੂੰ ਚੰਗੀ ਨਾ ਲੱਗੀ।
ਉਹ ਮੈਨੂੰ ਕਹਿਣ ਲੱਗੇ ਕਿ ਬੇਟਾ, ਤੂੰ ਇਸ ਰਿਸ਼ਤੇ ਤੋਂ ਖੁਸ਼ ਨਹੀਂ। ਮੈਂ ਆਪਣੇ ਪਿਓ ਨੂੰ ਕਿਹਾ ਕਿ ਪਾਪਾ, ਇਸ ਰਿਸ਼ਤੇ ਤੋਂ ਮੈਂ ਕਿੱਦਾਂ ਖੁਸ਼ ਹੋਵਾਂ, ਤੁਸੀਂ ਇੰਨੀ ਕਾਹਲੀ ਜੋ ਕਰ ਰਹੇ ਹੋ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਮੇਰੇ ਮਾਂ-ਪਿਓ ਮੈਨੂੰ ਸਮਝਾਉਣ ਲੱਗੇ ਤੇ ਮੇਰੇ ਪਿਓ ਨੇ ਕਿਹਾ, ਧੀਏ, ਬਹੁਤ ਚੰਗਾ, ਸਾਰੀ ਜ਼ਿੰਦਗੀ ਅਸੀਂ ਤੇਰੀ ਗੱਲ ਮੰਨੀ ਹੈ, ਤੇਰੀ ਹਰ ਇੱਛਾ ਪੂਰੀ ਕੀਤੀ ਹੈ, ਹੁਣ ਤੂੰ ਸਾਡੀ ਇੰਨੀ ਕੁ ਇੱਛਾ ਨਹੀਂ ਪੂਰੀ ਕਰ ਸਕਦੀ? ਇਹ ਰਿਸ਼ਤਾ ਬਹੁਤ ਵਧੀਆ, ਤੂੰ ਉੱਥੇ ਖੁਸ਼ ਰਹੇਂਗੀ ਤੇ ਤੂੰ ਵਿਆਹ ਤੋਂ ਬਾਅਦ ਪੜ੍ਹ ਲਈਂ। ਮੈਨੂੰ ਇਸ ਰਿਸ਼ਤੇ ਲਈ ਹਾਂ ਕਰਨੀ ਪੈ ਗਈ, ਪਰ ਇਹਨਾਂ ਦੋਨਾਂ ਦੀਆਂ ਗੱਲਾਂ ਸੁਣ ਕੇ ਮੈਂ ਪਰੇਸ਼ਾਨ ਹੋ ਗਈ ਸੀ, ਕਿਉਂਕਿ ਮੈਂ ਹਾਲੇ ਵਿਆਹ ਨਹੀਂ ਕਰਨਾ ਚਾਹੁੰਦੀ ਸੀ, ਪਰ ਉਹਨਾਂ ਦੀ ਜਿੱਦ ਅੱਗੇ ਮੈਂ ਹਾਰ ਗਈ। ਅਗਲੇ ਦਿਨ ਜਦੋਂ ਮੈਂ ਕਾਲਜ ਆਈ ਤਾਂ ਮੈਂ ਇਸ ਬਾਰੇ ਆਪਣੀਆਂ ਸਹੇਲੀਆਂ ਨੂੰ ਦੱਸਿਆ ਤਾਂ ਉਹ ਮੈਨੂੰ ਕਹਿਣ ਲੱਗੀਆਂ ਕਿ ਬਹੁਤ ਵਧੀਆ, ਅਸੀਂ ਤਾਂ ਬਹੁਤ ਖੁਸ਼ ਹਾਂ ਕਿ ਤੇਰਾ ਵਿਆਹ ਹੋ ਰਿਹਾ। ਪਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਉਹ ਕਹਿਣ ਲੱਗੀਆਂ, ਕਿਉਂ ਨਹੀਂ ਕਰਵਾਉਣਾ ਚਾਹੁੰਦੀ, ਆਖਰ ਵਿਆਹ ਤਾਂ ਇੱਕ ਦਿਨ ਹੋਣਾ ਹੀ ਹੈ। ਮੈਂ ਕਿਹਾ ਕਿ ਮੈਂ ਹਾਲੇ ਤੱਕ ਆਪਣੇ ਹੋਣ ਵਾਲੇ ਘਰ ਵਾਲੇ ਨੂੰ ਨਹੀਂ ਵੇਖਿਆ, ਜੇ ਮੇਰੇ ਕੋਲ ਫੋਟੋ ਹੁੰਦੀ ਤਾਂ ਮੈਂ ਤੁਹਾਨੂੰ ਜ਼ਰੂਰ ਵਿਖਾਉਂਦੀ। ਮੇਰੀਆਂ ਸਹੇਲੀਆਂ ਕਹਿਣ ਲੱਗੀਆਂ, ਕੋਈ ਗੱਲ ਨਹੀਂ, ਫੋਟੋ ਦੀ ਕੀ ਲੋੜ ਹੈ, ਹੁਣ ਤਾਂ ਵਿਆਹ ਹੋਣਾ, ਉਸੇ ਦਿਨ ਅਸੀਂ ਵੇਖ ਲਵਾਂਗੇ। ਜਦੋਂ ਮੈਂ ਘਰ ਆਈ ਤਾਂ ਮੇਰੀ ਮਾਂ ਨੇ ਮੈਨੂੰ ਫੋਟੋ ਵਿਖਾਈ। ਮੁੰਡਾ ਸੱਚਮੁੱਚ ਬਹੁਤ ਸੋਹਣਾ ਸੀ, ਇੰਨਾ ਸੋਹਣਾ ਕਦੇ ਮੈਂ ਸੋਚਿਆ ਵੀ ਨਹੀਂ ਸੀ। ਫਿਰ ਆਖਰਕਾਰ ਮੇਰੇ ਵਿਆਹ ਦਾ ਦਿਨ ਵੀ ਆ ਗਿਆ। ਮੇਰਾ ਵਿਆਹ ਦੋਨਾਂ ਪਰਿਵਾਰਾਂ ਦੇ ਵੱਲੋਂ ਬੜੀ ਧੂਮ-ਧਾਮ ਨਾਲ ਕੀਤਾ ਗਿਆ ਸੀ ਤੇ ਮੈਨੂੰ ਆਪਣੇ ਘਰ ਵਾਲਿਆਂ ਤੋਂ ਵਿਛੜਨ ਦਾ ਦੁੱਖ ਸੀ। ਹੋਵੇ ਵੀ ਕਿਉਂ ਨਾ, ਮੈਂ ਉਹਨਾਂ ਦੀ ਇਕੱਲੀ ਧੀ ਸੀ। ਉਹਨਾਂ ਨੇ ਮੈਨੂੰ ਬੜੇ ਲਾਡ ਪਿਆਰ ਨਾਲ ਪਾਲਿਆ ਸੀ। ਮੈਂ ਆਪਣੇ ਇਸ ਵਿਆਹ ਤੋਂ ਜਿੱਥੇ ਪਹਿਲਾਂ ਖੁਸ਼ ਨਹੀਂ ਸੀ, ਪਰ ਹੁਣ ਹਨੀ ਨੂੰ ਦੇਖਣ ਤੋਂ ਬਾਅਦ ਮੈਂ ਬਹੁਤ ਖੁਸ਼ ਸੀ। ਵਿਆਹ ਵਾਲੇ ਦਿਨ ਉਹ ਬਹੁਤ ਹੀ ਚੰਗੇ ਲੱਗ ਰਹੇ ਸੀ। ਮੈਂ ਉਹਨਾਂ ਨਾਲ ਇਕੱਲੇ ਵਿੱਚ ਮਿਲਣ ਲਈ ਬੇਚੈਨ ਹੋ ਰਹੀ ਸੀ। ਜਦੋਂ ਮੈਂ ਦੁਲਹਨ ਬਣ ਕੇ ਕਮਰੇ 'ਚ ਬੈਠੀ ਸੀ ਤੇ ਬੇਚੈਨੀ ਨਾਲ ਉਹਨਾਂ ਦੀ ਉਡੀਕ ਕਰ ਰਹੀ ਸੀ, ਮੇਰੇ ਦਿਲ ਵਿੱਚ ਕੁਝ ਹੋ ਰਿਹਾ ਸੀ, ਪਰ ਜਿਵੇਂ ਹੀ ਕਮਰੇ 'ਚ ਦਾਖਲ ਹੋਏ, ਉਹਨਾਂ ਦੇ ਵਰਤਾਅ ਨੇ ਮੇਰੇ ਹੋਸ਼ ਉਡਾ ਦਿੱਤੇ। ਉਸ ਨੇ ਕਮਰੇ 'ਚ ਆਉਂਦੇ ਹੀ ਕਿਹਾ, ਮੇਰੇ ਬੈੱਡ ਤੋਂ ਪਰੇ ਹੋ, ਮੈਂ ਸੌਣਾ, ਮੈਨੂੰ ਬਹੁਤ ਤੇਜ਼ ਨੀਂਦ ਆ ਰਹੀ ਹੈ ਤੇ ਤੂੰ ਸੋਫੇ 'ਤੇ ਸੌਂ ਜਾ। ਮੈਨੂੰ ਉਸ ਦੀ ਇਹ ਹਰਕਤ ਬਿਲਕੁਲ ਪਸੰਦ ਨਹੀਂ ਆਈ। ਮੈਂ ਕਦੋਂ ਤੋਂ ਉਹਨਾਂ ਦੀ ਉਡੀਕ ਕਰ ਰਹੀ ਸੀ ਤੇ ਉਹ ਮੇਰੇ ਨਾਲ ਇਸ ਤਰ੍ਹਾਂ ਦਾ ਵਰਤਾਅ ਕਰ ਰਹੇ ਸਨ। ਜਦੋਂ ਮੈਂ ਬੈੱਡ ਤੋਂ ਨਾ ਹੋਈ ਤਾਂ ਉਹਨਾਂ ਨੇ ਆਪਣੇ ਦੋਵੇਂ ਹੱਥ ਮੇਰੀ ਪਿੱਠ 'ਤੇ ਰੱਖੇ ਤੇ ਮੈਨੂੰ ਘੂਰ ਕੇ ਵੇਖਣ ਲੱਗੇ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਤੈਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਦੇਵਾਂ, ਪਰ ਜੇਕਰ ਤੂੰ ਆਪ ਨੇੜੇ ਆਉਣਾ ਚਾਹੁੰਦੀ ਹੈ ਤਾਂ ਆ ਸਕਦੀ ਹੈ। ਉਹਨਾਂ ਦੇ ਇਹਨਾਂ ਸ਼ਬਦਾਂ ਨੇ ਮੈਨੂੰ ਹੈਰਾਨ ਕਰ ਦਿੱਤਾ ਸੀ। ਉਸ ਨੇ ਕਿਹਾ ਕਿ ਮੇਰਾ ਲੰਬਾ ਚੌੜਾ ਸਰੀਰ ਤੇਰੇ ਇਸ ਮਾਸੂਮ ਸਰੀਰ ਨੂੰ ਕਿੱਦਾਂ ਬਰਦਾਸ਼ਤ ਕਰੂਗਾ। ਮੈਂ ਹਜੇ ਵਿਆਹ ਨਹੀਂ ਕਰਨਾ ਚਾਹੁੰਦਾ ਸੀ, ਪਰ ਮੇਰੀ ਮਾਂ ਨੂੰ ਮੇਰੇ ਵਿਆਹ ਕਰਾਉਣ ਦਾ ਬਹੁਤ ਸ਼ੌਕ ਸੀ। ਮੈਂ ਇਹਨਾਂ ਜ਼ਿੰਮੇਵਾਰੀਆਂ ਵਿੱਚ ਨਹੀਂ ਪੈਣਾ ਚਾਹੁੰਦਾ, ਤੇ ਹਾਂ, ਧਿਆਨ ਨਾਲ ਸੁਣ ਲਾ, ਮੈਨੂੰ ਤੇਰੇ 'ਚ ਕੋਈ ਦਿਲਚਸਪੀ ਨਹੀਂ, ਇਸ ਲਈ ਤੂੰ ਆਪਣਾ ਲਹਿੰਗਾ ਸਮੇਟ ਕੇ ਇੱਕ ਪਾਸੇ ਬੈਠ ਸਕਦੀ ਹੈਂ। ਤੈਨੂੰ ਮੇਰੇ ਲਈ ਇਹ ਸਭ ਕੁਝ ਕਰਨ ਦੀ ਕੋਈ ਲੋੜ ਨਹੀਂ। ਮੇਰੀ ਮਾਂ ਨੇ ਜਿਸ ਮਕਸਦ ਲਈ ਤੇਰਾ ਮੇਰੇ ਨਾਲ ਵਿਆਹ ਕੀਤਾ ਹੈ, ਮੈਂ ਸਿਰਫ ਉਸ ਮਕਸਦ ਨੂੰ ਪੂਰਾ ਕਰਨਾ ਚਾਹੁੰਦਾ। ਵੈਸੇ ਤਾਂ ਮੈਂ ਤੇਰੇ ਨੇੜੇ ਨਹੀਂ ਆਉਣਾ ਚਾਹੁੰਦਾ, ਪਰ ਤੇਰੇ ਚਿਹਰੇ 'ਤੇ ਛਾਈ ਹੋਈ ਵਿਆਹ ਦੀ ਖੁਸ਼ੀ ਦੱਸਦੀ ਹੈ ਕਿ ਤੂੰ ਵੀ ਇਹੀ ਚਾਹੁੰਦੀ ਹੈ ਜੋ ਮੇਰੀ ਮਾਂ ਚਾਹੁੰਦੀ ਹੈ। ਇਸ ਲਈ ਮੈਂ ਤੁਹਾਡੇ ਦੋਨਾਂ ਦੀ ਖੁਸ਼ੀ ਨੂੰ ਇੱਕ ਸਾਥ ਪੂਰਾ ਕਰ ਦਿੰਦਾ। ਮੈਂ ਆਪਣੇ ਘਰ ਵਾਲੇ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਸੀ। ਉਹ ਨੇੜੇ ਆਇਆ ਤੇ ਉਸਨੇ ਆਪਣਾ ਹੱਕ ਵਸੂਲ ਕੀਤਾ ਤੇ ਫਿਰ ਉਸ ਤੋਂ ਬਾਅਦ ਉਹ ਡੂੰਘੀ ਨੀਂਦ ਵਿੱਚ ਪਾਸਾ ਬਦਲ ਕੇ ਸੌਂ ਗਿਆ ਤੇ ਮੈਂ ਬੇਗਾਨਿਆਂ ਵਾਂਗ ਉਸ ਨੂੰ ਵੇਖਦੀ ਰਹਿ ਗਈ। ਮੈਂ ਬਹੁਤ ਉਦਾਸ ਸੀ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਦਿਲ ਵਿੱਚ ਆਪਣੇ ਘਰ ਵਾਲੇ ਲਈ ਇੰਨੀ ਮੁਹੱਬਤ ਪੈਦਾ ਹੋ ਗਈ ਸੀ। ਉਸ ਹਿਸਾਬ ਨਾਲ ਉਹ ਮੈਨੂੰ ਪਿਆਰ ਨਹੀਂ ਕਰਦਾ ਸੀ। ਇਹ ਸਭ ਮੇਰੇ ਨਾਲ ਕੀ ਹੋ ਗਿਆ ਸੀ? ਮੈਂ ਸਾਰੀ ਰਾਤ ਨਹੀਂ ਸੌਂ ਸਕੀ। ਮੇਰੇ ਚਿਹਰੇ 'ਤੇ ਉਦਾਸੀ ਸੀ ਤੇ ਮੇਰਾ ਘਰ ਵਾਲਾ ਸਕੂਨ ਦੀ ਨੀਂਦ ਸੌਂ ਰਿਹਾ ਸੀ। ਅਗਲੇ ਦਿਨ ਸਵੇਰੇ ਮੈਂ ਕਮਰੇ ਤੋਂ ਬਾਹਰ ਗਈ। ਮੇਰਾ ਦਿਲ ਬਹੁਤ ਘਬਰਾ ਰਿਹਾ ਸੀ। ਜਦੋਂ ਤਿਆਰ ਹੋ ਕੇ ਆਈ ਤਾਂ ਸਾਹਮਣੇ ਡਾਈਨਿੰਗ ਟੇਬਲ 'ਤੇ ਮੇਰੀ ਸੱਸ ਨਾਸ਼ਤਾ ਲਾਈ ਬੈਠੀ ਸੀ। ਮੈਨੂੰ ਇਕੱਲੇ ਕਮਰੇ ਤੋਂ ਆਉਂਦੇ ਵੇਖ ਕਹਿਣ ਲੱਗੀ ਕਿ ਹਜੇ ਹਰਪਾਲ ਨਹੀਂ ਉੱਠਿਆ? ਉਹਨਾਂ ਨੇ ਮੈਨੂੰ ਗਲ ਨਾਲ ਲਾਇਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਹਲੇ ਉਹ ਸੁੱਤੇ ਨੇ। ਕਹਿਣ ਲੱਗੇ, ਚੱਲ ਠੀਕ ਹੈ, ਕੋਈ ਨਹੀਂ, ਉੱਠ ਜੂਗਾ। ਮੈਂ ਨਜ਼ਰਾਂ ਝੁਕਾ ਕੇ ਉਹਨਾਂ ਨੂੰ ਜਵਾਬ ਦਿੱਤਾ ਕਿ ਉਹ ਸੁੱਤੇ ਪਏ ਸੀ। ਮੇਰਾ ਦਿਲ ਬਹੁਤ ਉਦਾਸ ਤੇ ਪਰੇਸ਼ਾਨ ਸੀ। ਸ਼ਾਇਦ ਮੇਰੇ ਚਿਹਰੇ 'ਤੇ ਛਾਈ ਉਦਾਸੀ ਵੇਖ ਕੇ ਸਮਝ ਗਈ ਸੀ। ਇੱਕ ਪਲ ਲਈ ਤਾਂ ਮੈਨੂੰ ਉਸ ਤੋਂ ਵੀ ਨਫ਼ਰਤ ਹੋ ਰਹੀ ਸੀ ਜਿਸ ਨੇ ਮੈਨੂੰ ਆਪਣੇ ਸਿਰ ਫਿਰੇ ਮੁੰਡੇ ਦੇ ਲੜ ਲਾ ਦਿੱਤਾ ਸੀ। ਮੈਨੂੰ ਆਪਣਾ ਘਰ ਵਾਲਾ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਸੀ। ਭਾਵੇਂ ਉਸ ਦੀ ਸ਼ਕਲ ਚੰਗੀ ਸੀ, ਪਰ ਦਿਲ ਦਾ ਚੰਗਾ ਨਹੀਂ ਸੀ। ਮੈਂ ਜੋ ਸੁਪਨੇ ਸਜਾਏ ਸੀ, ਸਾਰੇ ਟੁੱਟ ਗਏ। ਮੈਨੂੰ ਤਾਂ ਲੱਗਾ ਸੀ ਕਿ ਮੇਰੀ ਤਰ੍ਹਾਂ ਮੇਰਾ ਘਰ ਵਾਲਾ ਵੀ ਮੈਨੂੰ ਪਿਆਰ ਕਰੂ, ਮੈਨੂੰ ਦਿਲੋਂ ਪਸੰਦ ਕਰੂ, ਪਰ ਉਸ ਨੇ ਦਿਲੋਂ ਚਾਹਣ ਦੀ ਬਜਾਏ ਮੇਰਾ ਦਿਲ ਹੀ ਤੋੜ ਦਿੱਤਾ। ਮੇਰਾ ਦਿਓਰ ਸੀ ਅਜੇ, ਜੋ ਮੇਰੀ ਸੱਸ ਦੇ ਬਿਲਕੁਲ ਬਰਾਬਰ ਬੈਠਾ ਸੀ। ਮੈਨੂੰ ਗੌਰ ਨਾਲ ਵੇਖਣ ਲੱਗਾ ਤੇ ਉਸਨੇ ਕਿਹਾ, ਮਾਂ, ਭਾਬੀ ਦਾ ਚਿਹਰਾ ਉਦਾਸ ਕਿਉਂ ਹੈ? ਕੀ ਹੋਇਆ ਭਾਬੀ, ਕੀ ਤੁਹਾਨੂੰ ਮੇਰਾ ਭਰਾ ਪਸੰਦ ਨਹੀਂ ਆਇਆ? ਮੈਂ ਨਜ਼ਰ ਚੁੱਕ ਕੇ ਉਸ ਵੱਲ ਵੇਖਿਆ ਤੇ ਕਿਹਾ, ਨਹੀਂ, ਅਜਿਹੀ ਤਾਂ ਕੋਈ ਵੀ ਗੱਲ ਨਹੀਂ, ਉਹ ਮੈਨੂੰ ਬਹੁਤ ਪਸੰਦ ਹੈ। ਇਹ ਕਹਿ ਕੇ ਮੈਂ ਹਲਕਾ ਜਿਹਾ ਦਿਖਾਵਾ ਕਰਨ ਲਈ ਮੁਸਕਰਾ ਦਿੱਤਾ। ਪਤਾ ਨਹੀਂ ਕਿਉਂ ਮੇਰਾ ਦਿਓਰ ਮੈਨੂੰ ਬਹੁਤ ਗੌਰ ਨਾਲ ਵੇਖ ਰਿਹਾ ਸੀ। ਮੈਂ ਨੋਟਿਸ ਕੀਤਾ ਕਿ ਮੇਰਾ ਦਿਓਰ ਹਮੇਸ਼ਾ ਮੈਨੂੰ ਵੇਖਦਾ ਹੀ ਰਹਿੰਦਾ ਸੀ। ਮੈਂ ਬਹੁਤ ਪਰੇਸ਼ਾਨ ਰਹਿੰਦੀ, ਨਾ ਹੀ ਹੱਸਦੀ ਸੀ ਤੇ ਨਾ ਹੀ ਮੁਸਕਰਾਉਂਦੀ। ਕਿਸੇ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਕਰਦੀ ਸੀ। ਉਹ ਮੇਰੇ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ, ਪਰ ਮੈਨੂੰ ਇਸ ਘਰ ਵਿੱਚ ਕਿਸੇ ਨਾਲ ਵੀ ਗੱਲ ਕਰਨ ਦਾ ਕੋਈ ਸ਼ੌਕ ਨਹੀਂ ਸੀ। ਜਦੋਂ ਇੱਕ ਔਰਤ ਨੂੰ ਉਸ ਦਾ ਘਰ ਵਾਲਾ ਹੀ ਪਸੰਦ ਨਾ ਕਰੇ, ਉਸ ਨੂੰ ਖੁਸ਼ ਨਾ ਰੱਖੇ, ਤਾਂ ਫਿਰ ਦੂਜਿਆਂ ਨਾਲ ਉਹ ਕਿੱਦਾਂ ਖੁਸ਼ ਰਹਿ ਸਕਦੀ? ਇੱਕ ਦਿਨ ਮੈਂ ਆਪਣੀ ਸੱਸ ਦੇ ਕਮਰੇ ਵਿੱਚੋਂ ਆਵਾਜ਼ ਸੁਣੀ, ਜਦੋਂ ਮੇਰਾ ਦਿਓਰ ਉਸ ਨਾਲ ਗੱਲ ਕਰ ਰਿਹਾ ਸੀ। ਉਸ ਨੂੰ ਕਹਿ ਰਿਹਾ ਸੀ ਕਿ ਮਾਂ, ਤੁਸੀਂ ਇਹ ਕੀ ਕਰ ਦਿੱਤਾ?
ਭਾਬੀ ਕਿੰਨੀ ਸਿੱਧੀ ਸਾਦੀ ਤੇ ਭੋਲੀ ਹੈ। ਤੁਸੀਂ ਭਰਾ ਨਾਲ ਉਸ ਦਾ ਵਿਆਹ ਕਰਵਾ ਕੇ ਉਸ ਨਾਲ ਗਲਤ ਕੀਤਾ। ਸ਼ਾਇਦ ਉਹ ਖੁਸ਼ ਨਹੀਂ। ਤਾਂ ਮੇਰੀ ਸੱਸ ਨੇ ਉਸ ਨੂੰ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ, ਤੂੰ ਜਾਣਦਾ ਤੇਰਾ ਭਰਾ ਕੰਮ ਵਿੱਚ ਰੁੱਝਿਆ ਰਹਿੰਦਾ ਹੈ। ਇਹ ਚਾਹੇ ਤਾਂ ਆਪਣੇ ਘਰ ਵਾਲੇ ਦਾ ਦਿਲ ਜਿੱਤ ਸਕਦੀ ਹੈ। ਮੇਰੇ ਪੁੱਤ ਨੂੰ ਇਸ ਨਾਲ ਪਿਆਰ ਹੋ ਜਾਣਾ। ਪਰ ਮੈਂ ਕਿਵੇਂ ਆਪਣੇ ਘਰ ਵਾਲੇ ਦਾ ਦਿਲ ਜਿੱਤ ਸਕਦੀ ਸੀ? ਉਹ ਤਾਂ ਮੇਰੇ ਵੱਲ ਵੇਖਦਾ ਤੱਕ ਨਹੀਂ ਸੀ। ਸਿਰਫ ਰਾਤ ਨੂੰ ਨੇੜੇ ਆਉਂਦਾ, ਉਸ ਤੋਂ ਬਿਨਾਂ ਨਾ ਤਾਂ ਕੋਈ ਗੱਲ ਕਰਦਾ ਤੇ ਨਾ ਹੀ ਕਿਤੇ ਲੈ ਕੇ ਜਾਂਦਾ। ਮੇਰਾ ਦਿਉਰ ਵੀ ਆਪਣੇ ਭਰਾ ਤੋਂ ਘੱਟ ਸੋਹਣਾ ਨਹੀਂ ਸੀ। ਉਹ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ। ਮੇਰਾ ਇਸ ਘਰ ਵਿੱਚ ਦਿਲ ਨਹੀਂ ਲੱਗਦਾ ਸੀ। ਮੈਂ ਸੋਚਿਆ ਕਿ ਉਹ ਮੇਰੇ ਨਾਲ ਗੱਲਾਂ ਕਰਦਾ ਤਾਂ ਮੈਂ ਵੀ ਉਸ ਨਾਲ ਗੱਲਾਂ ਕਰ ਲੈਂਦੀ ਹਾਂ। ਉਸ ਦੀਆਂ ਗੱਲਾਂ 'ਤੇ ਮੈਨੂੰ ਬਹੁਤ ਹਾਸਾ ਆਉਂਦਾ। ਉਸ ਦਿਨ ਮੈਂ ਆਪਣੇ ਪੇਕੇ ਜਾਣ ਲਈ ਉਦਾਸ ਬੈਠੀ ਸੀ। ਮੈਂ ਆਪਣੇ ਘਰ ਵਾਲੇ ਨਾਲ ਜਾਣਾ ਚਾਹੁੰਦੀ ਸੀ, ਪਰ ਉਹ ਤਾਂ ਸਵੇਰੇ ਹੀ ਦਫ਼ਤਰ ਚਲਾ ਗਿਆ। ਦਿਉਰ ਨੇ ਕਿਹਾ, ਭਾਬੀ ਤੁਸੀਂ ਉਦਾਸ ਕਿਉਂ ਹੋ? ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ, ਪਰ ਕਿਵੇਂ ਜਾਵਾਂ? ਉਸ ਨੇ ਕਿਹਾ, ਭਾਬੀ ਚਲੋ ਮੈਂ ਤੁਹਾਨੂੰ ਤੁਹਾਡੇ ਘਰ ਛੱਡ ਦਿੰਦਾ। ਮੈਨੂੰ ਪਤਾ ਕਿ ਭਰਾ ਤੁਹਾਨੂੰ ਖੁਸ਼ ਨਹੀਂ ਰੱਖਦਾ, ਭਰਾ ਦਾ ਵਰਤਾਅ ਤੁਹਾਡੇ ਲਈ ਸਹੀ ਨਹੀਂ, ਪਰ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਜੇ ਤੁਹਾਨੂੰ ਕਦੇ ਵੀ ਕਿਸੇ ਕੰਮ ਦੀ ਲੋੜ ਹੋਵੇ ਤਾਂ ਤੁਸੀਂ ਮੈਨੂੰ ਯਾਦ ਕਰਿਓ। ਮੈਨੂੰ ਉਸ ਦੀਆਂ ਹਰਕਤਾਂ ਬਹੁਤ ਚੰਗੀਆਂ ਲੱਗੀਆਂ। ਉਹ ਮੇਰੇ ਹਰ ਕੰਮ ਲਈ ਤਿਆਰ ਰਹਿੰਦਾ ਤੇ ਮੈਨੂੰ ਪੇਕੇ ਛੱਡਣ ਲਈ ਮੇਰੇ ਨਾਲ ਗਿਆ। ਸਵੇਰੇ ਛੱਡ ਕੇ ਆਇਆ ਤੇ ਸ਼ਾਮੀਂ ਲੈ ਕੇ ਆਇਆ ਅਤੇ ਮੈਨੂੰ ਮੇਰੇ ਘਰ ਵਾਲੇ ਨੇ ਉਸ ਨਾਲ ਵੇਖ ਲਿਆ। ਜਿਵੇਂ ਹੀ ਮੇਰੇ ਸਾਹਮਣੇ ਆਇਆ, ਉਸ ਦੇ ਚਿਹਰੇ ਦੇ ਹਾਵ ਭਾਵ ਦੱਸ ਰਹੇ ਸੀ ਕਿ ਉਸ ਨੂੰ ਮੇਰੇ ਦਿਉਰ ਦਾ ਮੇਰੇ ਨੇੜੇ ਆਉਣਾ ਬੁਰਾ ਲੱਗ ਰਿਹਾ ਸੀ। ਮੇਰਾ ਦਿਉਰ ਝੱਟ ਹੀ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਘਰ ਵਾਲਾ ਕਹਿਣ ਲੱਗਾ, ਤੈਨੂੰ ਸ਼ਰਮ ਨਾ ਆਈ, ਤੂੰ ਮੇਰੇ ਭਰਾ ਦੇ ਨਾਲ ਗਈ। ਅੱਗੇ ਤੋਂ ਮੈਂ ਤੈਨੂੰ ਇਸ ਤਰ੍ਹਾਂ ਦੀ ਹਰਕਤ ਕਰਦੇ ਨਾ ਵੇਖਾਂ, ਨਹੀਂ ਤਾਂ ਸੋਚ ਲਈਂ ਮੈਂ ਤੇਰਾ ਕੀ ਕਰਾਂਗਾ। ਮੇਰੇ ਘਰ ਵਾਲੇ ਨੂੰ ਇੰਨੇ ਗੁੱਸੇ ਵਿੱਚ ਵੇਖ ਕੇ ਮੇਰੇ ਹੋਸ਼ ਉੱਡ ਗਏ। ਉਹਨਾਂ ਨੇ ਜੋ ਕੁਝ ਵੀ ਮੇਰੇ ਨਾਲ ਕੀਤਾ, ਉਸ ਨੇ ਮੇਰੇ ਦਿਲ ਨੂੰ ਤੋੜ ਦਿੱਤਾ ਸੀ। ਮੈਂ ਬਹੁਤ ਰੋਈ ਤੇ ਰੋਂਦੀ ਰੋਂਦੀ ਆਪਣੇ ਕਮਰੇ ਵਿੱਚ ਆ ਗਈ। ਅਗਲੀ ਸਵੇਰ ਸਭ ਨੇ ਨਾਸ਼ਤਾ ਕੀਤਾ। ਉਹ ਆਪਣੀ ਮਾਂ ਦੇ ਸਾਹਮਣੇ ਇੱਦਾਂ ਕਰਦਾ ਜਿੱਦਾਂ ਮੈਨੂੰ ਬਹੁਤ ਪਿਆਰ ਕਰਦਾ ਹੋਵੇ। ਉਸ ਦੇ ਦਫ਼ਤਰ ਜਾਣ ਤੋਂ ਬਾਅਦ ਮੇਰੀ ਸੱਸ ਨੇ ਮੈਨੂੰ ਕਿਹਾ, ਧੀਏ, ਉਹ ਤੈਨੂੰ ਬਹੁਤ ਪਿਆਰ ਕਰਦਾ, ਹਮੇਸ਼ਾ ਖੁਸ਼ ਰੱਖੂਗਾ। ਇਹ ਤਾਂ ਮੈਂ ਹੀ ਜਾਣਦੀ ਸੀ ਕਿ ਮਾਂ ਨੂੰ ਖੁਸ਼ ਕਰਨ ਲਈ ਸਿਰਫ ਦਿਖਾਵਾ ਕਰਦਾ ਸੀ। ਮੇਰੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ। ਮੇਰੀ ਸੱਸ ਨੇ ਕਿਹਾ, ਬਸ ਹੁਣ ਛੇਤੀ ਛੇਤੀ ਮੈਨੂੰ ਖੁਸ਼ਖਬਰੀ ਸੁਣਾ ਦਿਓ। ਮੈਂ ਆਪਣੇ ਪੋਤੇ ਪੋਤੀਆਂ ਨੂੰ ਖਿਡਾਉਣਾ ਚਾਹੁੰਦੀ ਹਾਂ। ਉਹਨਾਂ ਨੂੰ ਆਪਣੀਆਂ ਅੱਖਾਂ ਨਾਲ ਵੇਖ ਕੇ ਮੈਨੂੰ ਸਕੂਨ ਮਿਲਣਾ। ਮੈਂ ਆਪਣੀ ਸੱਸ ਦੀ ਇਸ ਗੱਲ 'ਤੇ ਕੁਝ ਨਾ ਕਿਹਾ, ਪਰ ਹੁਣ ਮੈਂ ਆਪਣੇ ਦਿਓਰ ਤੋਂ ਵੀ ਖਿਝੀ ਰਹਿੰਦੀ ਸੀ। ਮੈਂ ਜਾਣਦੀ ਸੀ ਮੇਰਾ ਘਰ ਵਾਲਾ ਉਸ ਨੂੰ ਪਸੰਦ ਨਹੀਂ ਕਰਦਾ ਕਿ ਮੈਂ ਉਸ ਦੇ ਨੇੜੇ ਜਾਵਾਂ, ਇਸ ਲਈ ਮੈਂ ਉਸ ਤੋਂ ਦੂਰ ਰਹਿੰਦੀ। ਇੱਕ ਦਿਨ ਉਹ ਮੇਰੀ ਬਿਨਾਂ ਇਜਾਜ਼ਤ ਦੇ ਮੇਰੇ ਘਰ ਵਾਲੇ ਦੀ ਗੈਰ ਮੌਜੂਦਗੀ ਵਿੱਚ ਮੇਰੇ ਕਮਰੇ 'ਚ ਆਇਆ। ਉਸ ਸਮੇਂ ਮੈਂ ਖੜ੍ਹੀ ਹੋਈ ਸੀ। ਉਹ ਮੇਰੇ ਕੋਲ ਆਇਆ ਤੇ ਉਸ ਨੇ ਮੈਨੂੰ ਮੋਢਿਆਂ ਤੋਂ ਫੜ ਕੇ ਕੰਧ ਨਾਲ ਲਾਉਂਦੇ ਹੋਏ ਕਿਹਾ ਕਿ ਤੁਸੀਂ ਮੈਨੂੰ ਇਗਨੋਰ ਕਿਉਂ ਕਰਦੇ ਹੋ? ਮੈਂ ਕਿਹਾ ਕਿ ਕੀ ਬਦਤਮੀਜ਼ੀ ਹੈ, ਮੈਨੂੰ ਛੱਡ। ਉਸ ਨੇ ਕਿਹਾ ਕਿ ਨਹੀਂ, ਮੈਂ ਨਹੀਂ ਛੱਡਣਾ।
ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਤੁਹਾਡਾ ਦਿਲ ਬਹਿਲਾਉਣ ਲਈ, ਤੁਹਾਡੀ ਮਦਦ ਕਰਨ ਲਈ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਤੇ ਤੁਸੀਂ ਮੈਨੂੰ ਇਗਨੋਰ ਕਰਦੇ ਹੋ। ਤੁਹਾਨੂੰ ਭਰਾ ਵਿੱਚ ਅਜਿਹਾ ਕੀ ਦਿਸਦਾ ਜੋ ਮੇਰੇ ਵਿੱਚ ਨਹੀਂ? ਤੁਸੀਂ ਮੈਨੂੰ ਬਹੁਤ ਪਸੰਦ ਆ ਗਏ ਹੋ। ਮੈਂ ਜਾਣਦਾ ਕਿ ਭਰਾ ਦਾ ਵਰਤਾਅ ਤੁਹਾਡੇ ਨਾਲ ਬਿਲਕੁਲ ਚੰਗਾ ਨਹੀਂ। ਜੇ ਤੁਹਾਡੇ ਨਾਲ ਚੰਗਾ ਨਹੀਂ ਕਰਦਾ ਤਾਂ ਮੈਂ ਤੁਹਾਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਤਾਂ ਕਰਦਾ, ਪਰ ਤੁਹਾਨੂੰ ਤਾਂ ਮੇਰੀ ਵੀ ਕਦਰ ਨਹੀਂ। ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਸੀ ਤੇ ਘਬਰਾ ਗਈ ਸੀ। ਮੈਂ ਉਸ ਦੇ ਹੱਥਾਂ ਨੂੰ ਆਪਣੇ ਮੋਢਿਆਂ ਤੋਂ ਪਰੇ ਕੀਤਾ ਤੇ ਕਿਹਾ, ਇਹ ਤੂੰ ਕੀ ਕਰ ਰਿਹਾ ਹੈ? ਪਲੀਜ਼ ਮੇਰੇ ਤੋਂ ਦੂਰ ਹੋ ਜਾ, ਮੇਰੇ ਕੋਲ ਨਾ ਆ, ਮੇਰੇ ਕਮਰੇ ਤੋਂ ਨਿਕਲ ਜਾ। ਮੈਂ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਕਹਿਣ ਲੱਗਾ ਕਿ ਭਾਬੀ, ਮੈਂ ਆਪਣੇ ਵਰਤਾਅ ਲਈ ਤੇਰੇ ਤੋਂ ਮਾਫ਼ੀ ਮੰਗਦਾ, ਪਰ ਮੈਂ ਕੀ ਕਰਾਂ, ਤੁਸੀਂ ਮੈਨੂੰ ਇਗਨੋਰ ਕਰਦੇ ਹੋ। ਇਹ ਸਭ ਕੁਝ ਮੈਨੂੰ ਬਿਲਕੁਲ ਪਸੰਦ ਨਹੀਂ। ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਮੈਨੂੰ ਪਸੰਦ ਆ ਜਾਓਗੇ। ਭਰਾ ਤੁਹਾਡੇ ਨਾਲ ਸੱਚਮੁੱਚ ਬੁਰਾ ਕਰਦਾ। ਉਸ ਦੀਆਂ ਗੱਲਾਂ ਸੁਣ ਕੇ ਮੇਰੇ ਹੰਝੂ ਆ ਗਏ ਸੀ। ਪਤਾ ਨਹੀਂ ਕਿਉਂ ਮੈਂ ਉਸ ਦੇ ਗਲੇ ਲੱਗ ਕੇ ਰੋਣ ਲੱਗੀ। ਉਸ ਨੇ ਮੇਰੇ ਮੋਢੇ ਤੇ ਤਸੱਲੀ ਭਰਿਆ ਹੱਥ ਰੱਖਿਆ ਤੇ ਉਸ ਦੇ ਪਿਆਰ ਭਰੇ ਲਫ਼ਜ਼ ਮੇਰੇ ਦਿਲ ਨੂੰ ਛੂਹ ਗਏ। ਦੋਨੋਂ ਭਰਾ ਆਪਸ ਵਿੱਚ ਆਪਣੇ ਕੰਮ ਬਾਰੇ ਗੱਲਾਂ ਕਰਦੇ ਤੇ ਮੈਂ ਹੈਰਾਨੀ ਨਾਲ ਇੱਕ ਪਾਸੇ ਖੜ੍ਹੀ ਹੋ ਜਾਂਦੀ। ਮੇਰਾ ਘਰ ਵਾਲਾ ਆਪਣੇ ਭਰਾ ਨਾਲ ਗੱਲਾਂ ਕਰਦਾ, ਪਰ ਉਹਨਾਂ ਦੀ ਨਜ਼ਰ ਬਾਰ-ਬਾਰ ਮੇਰੇ ਤੇ ਆਉਂਦੀ, ਕਿਉਂਕਿ ਉਹਨਾਂ ਨੇ ਮੈਨੂੰ ਉਸ ਦੇ ਨੇੜੇ ਜੋ ਵੇਖ ਲਿਆ ਸੀ। ਮੇਰੇ ਤੋਂ ਇੰਨਾ ਵੱਡਾ ਇਲਜ਼ਾਮ ਲਾ ਦਿੱਤਾ ਜੋ ਮੇਰੇ ਦਿਲ ਨੂੰ ਛੂਹ ਗਿਆ ਸੀ, ਜਦੋਂ ਕਿ ਮੇਰਾ ਉਸ ਦੇ ਭਰਾ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਹੁਣ ਉਸ ਦਾ ਮੇਰੇ ਨੇੜੇ ਆਉਣਾ ਉਸ ਨੂੰ ਚੰਗਾ ਨਹੀਂ ਲੱਗਦਾ ਸੀ ਤੇ ਮੈਂ ਲੁਕ-ਲੁਕ ਕੇ ਆਪਣੇ ਦਿਓਰ ਦੇ ਕਮਰੇ ਵਿੱਚ ਜਾਂਦੀ, ਉਸ ਨਾਲ ਗੱਲਾਂ ਕਰਦੀ। ਇੱਕ ਦਿਨ ਉਸ ਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਇਕੱਲੇ ਵਿੱਚ ਮਿਲਣਾ ਚਾਹੁੰਦਾ, ਪਰ ਮੈਂ ਉਸ ਨੂੰ ਇਕੱਲੇ ਵਿੱਚ ਮਿਲਣ ਕਿੱਥੇ ਜਾਂਦੀ। ਮੈਂ ਮਨ੍ਹਾ ਕਰ ਦਿੱਤਾ, ਪਰ ਉਹ ਨਾ ਮੰਨਿਆ। ਮੈਨੂੰ ਨਹੀਂ ਪਤਾ ਸੀ ਕਿ ਉਸ ਦੇ ਦਿਮਾਗ ਵਿੱਚ ਕਿਹੜੀ ਸ਼ੈਤਾਨੀ ਚੱਲ ਰਹੀ ਹੈ ਤੇ ਉਹ ਮੇਰੇ ਨਾਲ ਕੀ ਕਰਨ ਵਾਲਾ ਸੀ। ਸਮਾਂ ਬੀਤਣ ਲੱਗਾ। ਉਸ ਨੇ ਕਿਹਾ, ਤੁਸੀਂ ਇੱਦਾਂ ਰਿਐਕਟ ਨਾ ਕਰੋ, ਮੈਨੂੰ ਇਹ ਸਭ ਕੁਝ ਪਸੰਦ ਨਹੀਂ। ਮੈਂ ਉਸ ਨੂੰ ਕਿਹਾ, ਤੂੰ ਮੇਰੇ ਨੇੜੇ ਨਾ ਆ, ਮੇਰੇ ਨੇੜੇ ਨਾ ਆ, ਕਿਉਂਕਿ ਮੈਂ ਤੈਨੂੰ ਇਸ ਚੀਜ਼ ਲਈ ਪਸੰਦ ਨਹੀਂ ਕਰਦੀ। ਪਰ ਉਸ 'ਤੇ ਤਾਂ ਜਿੱਦਾਂ ਭੂਤ ਸਵਾਰ ਹੋ ਗਿਆ ਸੀ। ਉਸ ਨੇ ਮੇਰੀ ਦੋਸਤੋ, ਜੇ ਕਹਾਣੀ ਦਾ ਦੂਜਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਜਲਦ ਆਊਗਾ, ਪਰ ਜ਼ਿਆਦਾ ਤੋਂ ਜ਼ਿਆਦਾ ਕਹਾਣੀ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।